ਬਹੁਤ ਸਾਰੀਆਂ ਖੋਜਾਂ ਆਪਾਂ ਸ਼ਹਿਦ ਦੇ ਬਾਰੇ ਪੜ੍ਹੀਆਂ ਸੁਣੀਆਂ ਹੋਣਗੀਆਂ, ਪਰ ਇੱਕ ਖੋਜ ਤਾਂ ਕਮਾਲ ਹੀ ਹੋ ਗਈ ਜੇ, ਜਿਹੜੀ ਅੱਜ ਸਾਹਮਣੇ ਆਈ ਜੇ, ਮੈਡਸਕੇਪ ਜਰਨਲ ਦੇ ਵਿੱਚ ਛਪੀ, ਜਿਸ ਨੇ ਸਪਸ਼ਟ ਕਰ ਦਿੱਤਾ ਹੈ ਕਿ ਕਿੰਨੀ ਵੀ ਤਗੜੀ ਤੋਂ ਤਗੜੀ ਦਵਾਈ ਵਰਤੀ ਜਾ ਰਹੀ ਹੋਵੇ, ਉਹਦੇ ਨਾਲੋਂ ਸ਼ਹਿਦ ਕਿਤੇ ਹੀ ਵੱਧ ਅਸਰ ਦਿਖਾ ਰਿਹਾ ਜੇ। ਪਤਾ ਜੇ ਕਿਹੜੀਆਂ-ਕਿਹੜੀਆਂ ਚੀਜ਼ਾਂ ਉੱਤੇ ਖੋਜ ਕੀਤੀ ਗਈ? ਭਾਵੇਂ ਉਹ ਸ਼ੱਕਰ ਰੋਗ ਦੇ ਵਿੱਚ ਗੈਂਗਰੀਨ ਹੋ ਚੁੱਕੀ ਹੋਵੇ ਜਾਂ ਐਟੋਪਿਕ ਡਰਮੇਟਾਈਟਸ ਹੋਏ, ਰੇਡੀਓਥੈਰੇਪੀ ਦੇ ਨਾਲ ਮੂੰਹ ਸਾਰਾ ਛਿੱਲਿਆ ਗਿਆ ਹੋਵੇ ਜਾਂ ਫਿਰ ਕਿਤੇ ਸਕਿਨ ਗ੍ਰਾਫਟਿੰਗ ਤੱਕ ਹੋਈ ਹੋਵੇ, ਕਮਾਲ ਹੀ ਹੋ ਗਿਆ ਨਾ। ਯਾਨੀ ਇੰਨਾ ਕੁਛ ਕਿ ਸਾੜ, ਯਾਨੀ ਸੜ ਗਈ ਹੋਏ ਚਮੜੀ ਤੋਂ ਲੈ ਕੇ ਨਵੀਂ ਚਮੜੀ ਲੱਗੀ ਹੋਏ ਜਾਂ ਤੁਹਾਡੇ ਲੱਤਾਂ ਦੇ ਵਿੱਚ ਅਲਸਰ, ਇਹ ਜੋ ਵੀਨਸ ਅਲਸਰ ਹੋਏ ਹੋਣ, ਸਾਰਿਆਂ ਉੱਤੇ ਹੀ ਪਤਾ ਜੇ ਕੀਤਾ ਕੀ ਸੀ? ਸ਼ਹਿਦ ਦੀ ਪਤਲੀ ਪਰਤ ਲਾਈ ਗਈ ਸੀ, ਜਿਹਨੇ ਉਹਦੇ ਉੱਪਰ ਪ੍ਰੋਪਰ ਕਵਰ ਕੀਤਾ, ਜਿਸ ਤੇ ਈਵਨ ਆਪਸਾਈਟ ਵਰਗੀ ਜਿਹੜੀ ਦਵਾਈ ਲਾਈ ਜਾਂਦੀ ਸੀ ਉਸ ਥਾਂ ਤੇ, ਉਹਦੇ ਨਾਲੋਂ ਵੀ ਵੱਧ ਅਸਰਦਾਰ ਸੀ। ਪਰ ਉਹਦੇ ਵਿੱਚ ਖਾਸ ਜ਼ਿਕਰ ਕੀਤਾ ਗਿਆ ਕਿ ਇਹਦੇ ਵਾਸਤੇ ਤੁਸੀਂ ਸਿਰਫ ਮਨੂਕਾ ਹਨੀ ਵਰਤਣਾ ਜੇ, ਯਾਨੀ ਕਿਸੇ ਵੀ ਹਾਲ ਵਿੱਚ ਰੋਡੈਂਡਰੋਨ ਹਨੀ ਨਾ ਵਰਤਿਓ, ਉਹਦੇ ਮਾੜੇ ਅਸਰ ਦਿਖੇ ਸੀ। ਕੋਸ਼ਿਸ਼ ਕਰਿਓ, ਲਾਇਓ ਤੇ ਫਿਰ ਅਸਰ ਦੱਸਿਓ ਤੁਹਾਨੂੰ ਕਿੱਦਾਂ ਦਾ ਹੋਇਆ, ਕਿਉਂਕਿ ਇਹ ਵਰਤਣਾ ਜੇ ਘੱਟੋ ਘੱਟ 2 ਮਹੀਨੇ ਲਗਾਤਾਰ, ਫਿਰ ਅਸਰ ਦਿਖੇਗਾ।